ਚੋਣ ਕਮਿਸ਼ਨ ਦੇ ਉੱਪਰ ਅੱਜ ਜਿਸ ਤਰ੍ਹਾਂ ਦੇ ਇਲਜ਼ਾਮ ਲਗਾਏ ਗਏ ਨੇ, ਉਹ ਬਹੁਤ ਹੈਰਾਨ ਕਰਨ ਵਾਲੇ ਨੇ। ਉਹ ਕਹਿੰਦੇ ਕਿ ਚੋਣ ਕਮਿਸ਼ਨ ਹੈ ਜਿਹੜਾ, ਉਹ ਖੁਦ ਹੀ ਵੋਟ ਚੋਰੀ ਦੇ ਵਿੱਚ ਰਲਿਆ ਹੋਇਆ ਹੈ।
ਚੋਣ ਕਮਿਸ਼ਨ ਓਨਾ ਖੁੱਲ੍ਹ ਕੇ ਨਹੀਂ ਬੋਲਿਆ ਜਿੰਨਾ ਭਾਜਪਾ ਖੁੱਲ੍ਹ ਕੇ ਬੋਲ ਰਹੀ ਹੈ। ਭਾਜਪਾ ਚੋਣ ਕਮਿਸ਼ਨ ਦੀ ਬੋਲੀ ਬੋਲ ਰਹੀ ਹੈ ਜਾਂ ਚੋਣ ਕਮਿਸ਼ਨ ਭਾਜਪਾ ਦੀ ਬੋਲੀ ਬੋਲ ਰਿਹਾ ਹੈ।
ਜਿਨ੍ਹਾਂ ਲੋਕਾਂ ਦੀਆਂ ਵੋਟਾਂ ਕੱਟੀਆਂ ਗਈਆਂ ਨੇ, ਉਹਨਾਂ ਨੂੰ ਸਟੇਜ ਤੇ ਲਿਆ ਕੇ ਇੰਟਰੋਡਿਊਸ ਵੀ ਕਰਾ ਰਹੇ ਨੇ, ਜੋ ਕਿ ਇੱਕ ਵੱਡੀ ਗੱਲ ਹੈ।
ਸਾਰਾ ਮੀਡੀਆ ਇਹ ਜ਼ਰੂਰ ਦਿਖਾ ਰਿਹਾ ਹੈ ਕਿ ਭਾਜਪਾ rahulgandhi ਨੂੰ ਕਿਵੇਂ ਕਟਹਿਰੇ 'ਚ ਖੜ੍ਹੀ ਕਰ ਰਹੀ ਹੈ। ਕਿਤੇ ਕਹਿ ਰਿਹਾ ਕਿ congress ਨਮੋਸ਼ੀ 'ਚ ਹੈ, ਕਿਤੇ rahulgandhi ਬਾਰੇ ਸ਼ਬਦ ਇੱਦਾਂ ਦੇ ਬੋਲੇ ਜਾ ਰਹੇ ਹੈ।
ਗੱਲ ਕਰੀਏ ਤਾਂ ਸਤਲੁਜ ਦੇ ਨਾਲ ਲੱਗਦੇ ਤੁਸੀਂ ਬੰਨ੍ਹ ਤੇ ਖਤਰਾ ਵੱਧ ਗਿਆ ਤੇ ਫਲੱਡ ਗੇਟ ਨੇ ਜਿਹੜੇ ਸੁਖਨਾ ਝੀਲ ਦੇ, ਉਹ ਵੀ ਖੋਲ੍ਹੇ ਗਏ ਨੇ।
ਜਿਹੜੇ ਪੰਜਾਬੀ ਹੈ, ਸੰਕਟ ਅੱਗੇ ਨਾ ਕਦੇ ਝੁਕੇ ਹੈ, ਸਗੋਂ ਚਟਾਨ ਬਣ ਕੇ ਖੜ੍ਹੇ ਹੈ। ਇਸ ਸੱਦੇ ਨੂੰ ਦੁਨੀਆ ਭਰ 'ਚ ਬੈਠੇ ਪੰਜਾਬੀਆਂ ਵੱਲੋਂ ਵੱਡਾ ਹੁੰਗਾਰਾ ਤਾਂ ਮਿਲੇਗਾ ਮਿਲੇਗਾ, ਲਾਜ਼ਮੀ ਹੈ। ਜਿਹੜੀ ਫਸਲ ਬਰਬਾਦ ਹੋਣ ਦੀ ਗੱਲ ਨਹੀਂ ਕਿ ਸਾਉਣੀ ਦੀ ਫਸਲ ਬਰਬਾਦ ਹੋ ਗਈ ਹੈ, ਜਿਹੜੀਆਂ ਬਾਅਦ 'ਚ ਵੀ ਖੇਤ ਦਿਖਾਏ ਜਾ ਰਹੇ, ਉੱਥੇ ਵੱਡੀ ਪੱਧਰ ਤੇ ਟਿੱਬੇ ਬਣ ਗਏ ਹੈ, ਰੇਤ ਦੇ ਢੇਰ ਲੱਗ ਗਏ ਹੈ। ਇੱਦਾਂ ਲੱਗਦਾ ਜਿਵੇਂ ਕੋਈ ਦਰਿਆਈ ਖੇਤਰ ਹੁੰਦਾ ਹੈ, ਫਸਲਾਂ ਤਾਂ ਹੁੰਦੀਆਂ ਨਹੀਂ, ਖੇਤ ਤਾਂ ਹੁੰਦੇ ਨਹੀਂ।
ਜਿਸ ਤਰ੍ਹਾਂ ਦੀ ਭੂਮਿਕਾ rahulgandhi ਹੁਣਾਂ ਨੇ ਨਿਭਾਈ ਹੈ, ਕਿਉਂਕਿ ਇਹ ਸੁਭਾਵਿਕ ਸੀ ਜਦੋਂ ਪੰਜਾਬ ਆਏ ਸਨ ਕਿ ਜਾ ਕੇ ਕੁਝ ਨਾ ਕੁਝ ਗੱਲਬਾਤ ਤਾਂ ਉਹ ਜ਼ਰੂਰ ਕਰਨਗੇ।
ਉਸ ਆਗੂ ਨੇ ਪੰਜਾਬ ਦੇ ਲਈ ਵੱਡਾ ਹਾਅ ਦਾ ਨਾਅਰਾ ਮਾਰਿਆ ਕਿ 20,000 ਕਰੋੜ ਰੁਪਏ ਦਿਓ, ਇਸ ਤੋਂ ਘੱਟ ਕੁਝ ਨਹੀਂ ਚਾਹੀਦਾ।
ਕਰ ਰਹੇ ਸੁਪਰੀਮ ਕੋਰਟ ਦਾ ਕਹਿਣਾ ਹੈ ਕਿ ਕਿਸਾਨਾਂ ਨੂੰ ਗ੍ਰਿਫਤਾਰ ਕਰੋ, ਜੇਲ੍ਹਾਂ ਦੇ ਵਿੱਚ ਦਿਓ, ਐਗਜ਼ਾਮਪਲ ਸੈੱਟ ਕਰੋ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਨਾ ਪਰਾਲੀ ਸਾੜੇ।
ਕਿਸਾਨ ਕਹਿੰਦੇ ਜੇ ਪੰਜਾਬ ਦੇ ਕਿਸਾਨਾਂ ਦੀ ਗੱਲ ਕਰ ਲਈਏ, ਪੰਜਾਬ ਦਾ ਕਿਸਾਨ ਤਾਂ ਅੱਧਾ ਅੱਧਾ ਪੰਜਾਬ ਤਾਂ ਪਰਾਲੀ ਕੀ ਪਰਾਲੀ ਕੀ ਝੋਨਾ ਨਹੀਂ ਲੱਭਦਾ। ਕੀ ਉਹਨਾਂ ਪੰਜਾਬੀਆਂ ਦੀ ਜਾਨ ਪਿਆਰੀ ਨਹੀਂ ਹੈ? ਉਹਨਾਂ ਬਾਰੇ ਵੀ ਸੋਚਣ ਦੀ ਲੋੜ ਹੈ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਮੁੱਖ ਮੰਤਰੀ ਮਾਨ ਹੋਣਾ ਦੇ ਵੱਲੋਂ ਮਿਸ਼ਨ ਚੜ੍ਹਦੀ ਕਲਾ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ, ਜਿਸ ਦੇ ਨਾਲ ਦੇਸ਼ ਵਿਦੇਸ਼ ਦੇ ਵਿੱਚ ਬੈਠੇ ਪੰਜਾਬੀਆਂ ਨੂੰ ਖਾਸ ਅਪੀਲ ਕੀਤੀ ਗਈ ਹੈ। ਗੱਲ ਹੜ੍ਹਾਂ ਦੇ ਨਾਲ ਪ੍ਰਭਾਵਿਤ ਇਲਾਕਿਆਂ ਦੇ ਲਈ ਖਾਸ ਮਦਦ ਦੀ ਗੱਲ ਆਖੀ ਗਈ ਹੈ, ਪਰ ਹਾਲਾਤ ਕਿਸ ਤਰ੍ਹਾਂ ਦੇ ਨੇ ਇਸ ਬਾਬਤ ਵੀ ਗੱਲਬਾਤ ਕਰਾਂਗੇ, ਕਿਉਂਕਿ ਕਈ ਥਾਵਾਂ ਤੇ ਮੁੜ ਤੋਂ ਪਾਣੀ ਚੜ੍ਹਦਾ ਵਿਖਾਈ ਦੇ ਰਿਹਾ। ਇਸ ਤੋਂ ਇਲਾਵਾ ਗੱਲ rahulgandhi ਦੀ ਵੀ ਕਰਾਂਗੇ ਕਿ ਇੱਕ ਵਿਰੋਧੀ ਧਿਰ ਦੇ ਨੇਤਾ ਦੇ ਵਜੋਂ ਕਿੰਨਾ ਸਟਰੋਂਗ ਪੱਖ ਹੈ ਜਿਹੜਾ ਉਹ ਰੱਖ ਪਾ ਰਹੇ ਨੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਰੱਬ ਮਿਹਰਬਾਨੀ ਨੇ ਸਤਿਕਾਰ ਨਾਲ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ।
ਜੀ।
ਲਓ ਸਵਾਲ ਜਿਸ ਨਾਲ ਤੁਸੀਂ ਜ਼ਿਕਰ ਕਰ ਰਹੇ ਹੋ, ਕੋਈ ਦੋ ਰਾਏ ਨਹੀਂ, ਅਹਿਮ ਮੁੱਦੇ ਆ ਸਾਰੇ।
ਜੀ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਗੱਲ ਕਰਾਂਗੇ ਮਿਸ਼ਨ ਚੜ੍ਹਦੀ ਕਲਾ ਦੀ। ਸੀਐਮ ਮਾਨ ਹੋਣਾ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਹੈ। ਦੇਸ਼ ਵਿਦੇਸ਼ ਦੇ ਜਿੰਨੇ ਵੀ ਪੰਜਾਬੀ ਜਾਂ ਫਿਰ ਨਾ ਵੀ ਪੰਜਾਬੀ ਹੋਣ, ਜਿਹੜੇ ਮਦਦ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਅੱਗੇ ਆਉਣ ਲਈ ਕਿਹਾ ਗਿਆ, ਜਿਸ ਦੇ ਵਿੱਚ ਐਮਪੀ ਸਾਹਨੀ ਹੁਣਾਂ ਨੇ ਜਿਹੜੇ ਉਹਨਾਂ ਨੇ ਵੀ ਸ਼ੁਰੂਆਤ ਕਰ ਦਿੱਤੀ ਹੈ।
ਪਰ ਨਾਲ ਨਾਲ ਗੱਲ ਕਰੀਏ ਤਾਂ ਸਤਲੁਜ ਦੇ ਨਾਲ ਲੱਗਦੇ ਧੁੱਸੀ ਬੰਨ ਤੇ ਖਤਰਾ ਵੱਧ ਗਿਆ ਤੇ ਫਲੱਡ ਗੇਟ ਨੇ ਜਿਹੜੇ ਸੁਖਨਾ ਝੀਲ ਦੇ, ਉਹ ਵੀ ਖੋਲੇ ਗਏ ਨੇ।
ਬਿਲਕੁਲ, ਪੰਜਾਬ ਇਸ ਵੇਲੇ ਵੱਡੇ ਸੰਕਟ ਚੋਂ ਨਿਕਲ ਰਿਹਾ ਹੈ। ਜਿਸ ਢੰਗ ਦੀ ਆਪਾਂ ਸਾਰੀ ਸਥਿਤੀ ਦੇਖ ਹੀ ਰਹੇ ਹਾਂ ਪਿਛਲੇ ਕਈ ਦਿਨਾਂ ਤੋਂ, ਉਹਦੇ ਸੰਦਰਭ 'ਚ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਸਾਰੇ ਦੇਸ਼ ਵਾਸੀਆਂ ਨੂੰ ਤੇ ਦੁਨੀਆ ਭਰ 'ਚ ਬੈਠੇ ਪੰਜਾਬੀਆਂ ਨੂੰ ਇਸ ਗੱਲ ਦਾ ਸੱਦਾ ਦਿੱਤਾ ਹੈ ਕਿ ਮਿਸ਼ਨ ਚੜ੍ਹਦੀ ਕਲਾ ਇਹਦੇ ਅਧੀਨ ਜਿਹੜਾ ਹੈਗਾ ਹੜ੍ਹ ਪੀੜਤਾਂ ਲਈ ਅੱਗੇ ਆਓ, ਮਦਦ ਕਰੋ। ਔਰ ਉਹਨਾਂ ਨੇ ਕਿਹਾ ਕਿ ਤੁਹਾਡਾ 1 ਰੁਪਿਆ ਵੀ ਇਸ ਮਿਸ਼ਨ ਦੇ ਅਧੀਨ ਜਿਹੜਾ ਦਿੱਤਾ ਜਾਏਗਾ, ਉਹ 1.25 ਰੁਪਏ ਦੇ ਰੂਪ ਵਿੱਚ ਜਾ ਕੇ ਲੱਗੇਗਾ। ਜਦੋਂ ਆਪਾਂ ਅਨੁਮਾਨ ਦੀ ਗੱਲ ਕਰਦੇ ਹਾਂ, ਮੁੱਖ ਮੰਤਰੀ ਦਾ ਕਹਿਣਾ ਕਿ ਜਿਹੜੇ ਮੁੱਢਲੇ ਅਨੁਮਾਨ ਹੈ ਉਹਨਾਂ ਮੁਤਾਬਕ 13,800 ਕਰੋੜ ਤੋਂ ਉੱਪਰ ਜਿਹੜੇ ਹੈਗਾ ਰੁਪਏ ਦਾ ਜਿਹੜਾ ਨੁਕਸਾਨ ਹੈ ਵੱਖ-ਵੱਖ ਖੇਤਰਾਂ ਦਾ ਹੜ੍ਹਾਂ ਕਾਰਨ ਹੋ ਚੁੱਕਾ ਹੈ। ਔਰ ਨਾਲ ਹੀ ਮੁੱਖ ਮੰਤਰੀ ਨੇ ਵੱਡਾ ਇੱਕ ਭਰੋਸਾ ਵੀ ਪ੍ਰਗਟ ਕੀਤਾ ਹੈ, ਜਿਹੜੇ ਪੰਜਾਬੀ ਹੈ ਸੰਕਟ ਅੱਗੇ ਨਾ ਕਦੇ ਝੁਕੇ ਹੈ, ਸਗੋਂ ਚਟਾਨ ਬਣ ਕੇ ਖੜੇ ਹੈ। ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਮੁੱਖ ਮੰਤਰੀ ਭਗਵੰਤ ਮਾਨ ਦਾ ਜਿਹੜਾ ਸੱਦਾ ਹੈ, ਇਹ ਸੱਦੇ ਨੂੰ ਦੁਨੀਆ ਭਰ 'ਚ ਬੈਠੇ ਪੰਜਾਬੀਆਂ ਵੱਲੋਂ ਵੱਡਾ ਹੁੰਗਾਰਾ ਤਾਂ ਮਿਲੇਗਾ ਮਿਲੇਗਾ, ਲਾਜ਼ਮੀ ਹੈ। ਜੇ ਆਪਾਂ ਪਿਛਲੇ ਦਿਨਾਂ ਦਾ ਵੀ ਦੇਖੀਏ ਤਾਂ ਦੁਨੀਆ ਭਰ ਜਿਹੜੇ ਬੈਠੇ ਪੰਜਾਬੀ ਹੈ ਉਹ ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਢੰਗਾਂ ਨਾਲ, ਚਾਹੇ ਇੱਧਰ ਪੰਜਾਬ ਦੇ ਰਾਹੀਂ, ਚਾਹੇ ਬਾਹਰੋਂ, ਇੱਦਾਂ ਹੀ ਜਿਹੜਾ ਚਾਹੇ ਹਰਿਆਣਾ 'ਚ ਬੈਠੇ ਹੈ, ਚਾਹੇ ਰਾਜਸਥਾਨ 'ਚ ਬੈਠੇ ਹੈ, ਚਾਹੇ ਯੂਪੀ 'ਚ ਬੈਠੇ ਹੈ, ਵੱਡੀ ਗਿਣਤੀ ਜਥਿਆਂ ਦੇ ਰੂਪ 'ਚ ਜਿਹੜਾ ਹੈਗਾ ਉਹ ਮਦਦ ਲੈ ਕੇ ਹੜ੍ਹ ਪੀੜਤਾਂ ਦੇ ਲਈ ਪਹੁੰਚ ਰਿਹਾ। ਕੋਈ ਸਮਾਨ ਲੈ ਕੇ ਆ ਰਿਹਾ, ਕੋਈ ਡੰਗਰਾਂ ਲਈ ਚਾਰਾ ਲੈ ਕੇ ਆ ਰਿਹਾ, ਕੋਈ ਲੰਗਰ ਦਾ ਇੰਤਜ਼ਾਮ ਕਰ ਰਿਹਾ ਵੱਡੀ ਪੱਧਰ ਤੇ, ਕਿਉਂਕਿ ਜਿਹੜਾ ਨੁਕਸਾਨ ਹੈ ਉਹ ਬਹੁਤ ਵੱਡਾ ਨੁਕਸਾਨ ਹੈ, ਕੋਈ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ। ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜਿਹੜਾ ਐਲਾਨ ਕੀਤਾ ਗਿਆ ਹੈ ਬੀਇੰਗ ਜਰਨਲਿਸਟ, ਮੈਨੂੰ ਲੱਗਦਾ ਇੱਕ ਵਜ੍ਹਾ ਉਹਦੀ ਇਹ ਵੀ ਹੈ ਕਿ ਕੇਂਦਰ ਨੂੰ ਪੰਜਾਬ ਨੇ ਅਪੀਲ ਕੀਤੀ ਸੀ, ਜੋ ਪ੍ਰਧਾਨ ਮੰਤਰੀ ਆ ਕੇ ਅੱਖੀਂ ਦੇਖ ਕੇ ਗਏ ਹੈ, ਕੋਈ ਸੁਣੀ ਸੁਣਾਈ ਗੱਲ ਨਹੀਂ। ਇਸ ਤੋਂ ਇਲਾਵਾ ਕੇਂਦਰ ਦੇ ਕੈਬਨਿਟ ਮੰਤਰੀ, ਮੈਂ ਕਹਾਂ ਹੁਣ ਤੱਕ ਤਾਂ ਸ਼ਾਇਦ ਦਰਜਨ ਦੀ ਗਿਣਤੀ ਹੋ ਚੁੱਕੀ ਹੋਏਗੀ, ਇੱਕ ਦਰਜਨ ਦੇ ਕਰੀਬ ਜਿਹੜਾ ਹੜ੍ਹ ਮਾਰੇ ਖੇਤਰਾਂ ਦਾ ਦੌਰਾ ਕਰਕੇ ਗਏ ਆ ਤੇ ਹੁਣ ਵੀ ਕਰ ਰਹੇ ਆ। ਪੰਜਾਬ ਨੇ ਕੀ ਕਿਹਾ, ਮੁੱਖ ਮੰਤਰੀ ਨੇ ਕੀ ਕਿਹਾ ਕਿ 20,000 ਕਰੋੜ ਰੁਪਏ ਦੀ ਘੱਟੋ ਘੱਟ ਮਦਦ ਦਿੱਤੀ ਜਾਏ। ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੈ, ਬਹੁਤ ਵੱਡੀ ਪੱਧਰ ਤੇ ਤਬਾਹੀ ਹੋਈ ਹੈ। ਔਰ ਪ੍ਰਧਾਨ ਮੰਤਰੀ ਨੇ ਐਲਾਨ ਕੀਤਾ 1600 ਕਰੋੜ ਰੁਪਏ ਦਾ। ਹੁਣ ਇੱਕ ਦਿਨ ਪਹਿਲਾਂ 240 ਕਰੋੜ ਰੁਪਏ ਦੀ ਜਿਹੜੀ ਵਿਸ਼ੇਸ਼ ਇੱਕ ਰਾਹਤ ਸਕੀਮ ਦੇ ਫੰਡ ਹੁੰਦਾ ਉਹਦੀ ਮਦਦ ਦਿੱਤੀ। ਪੰਜਾਬ ਸਾਰਾ ਕਹਿ ਰਿਹਾ ਸਮੁੱਚਾ ਕਿਸੇ ਨਿਗੂਣੀ ਜਿਹੀ ਮਦਦ ਦੇ ਨਾਲ ਵੱਡੇ ਸੰਕਟ ਜੂਝ ਰਿਹਾ ਪੰਜਾਬ ਬਾਹਰ ਨਹੀਂ ਆ ਸਕੇਗਾ।
ਜੀ ਹੂੰ
ਸੋ ਫਿਰ ਮੈਨੂੰ ਲੱਗਦਾ ਕਿ ਮੁੱਖ ਮੰਤਰੀ ਨੇ ਇਹ ਰਾਹ ਚੁਣਿਆ ਕਿ ਆਓ ਆਪਾਂ ਹੀ ਬਾਹਰ ਨਿਕਲਦੇ ਹਾਂ ਪੰਜਾਬੀਓ, ਆਪਾਂ ਹੀ ਇਕੱਠੇ ਹੋ ਕੇ ਆਪਾਂ ਪੰਜਾਬ ਨੂੰ ਰੀਬਿਲਡ ਕਰੀਏ, ਬਚਾਈਏ। ਇਸੇ ਅਧੀਨ ਹੀ ਜਿਹੜਾ ਮਿਸ਼ਨ ਚੜ੍ਹਦੀ ਕਲਾ, ਕਿਉਂਕਿ ਚੜ੍ਹਦੀ ਕਲਾ ਨਾਮ ਹੀ ਅਜਿਹਾ ਜਿਹੜਾ ਪੰਜਾਬ ਦੀ ਇੱਕ ਤਰ੍ਹਾਂ ਦੀ ਚੜ੍ਹਦੀ ਕਲਾ ਦਾ ਸਬੂਤ ਹੈ, ਇੱਕ ਸੁਨੇਹਾ ਮੈਸੇਜ ਆ।
ਹੂੰ
ਉਸ ਨਾਂ ਦੇ ਉਸ ਸ਼ਬਦਾਂ ਦੇ ਅਧੀਨ ਹੀ ਮਿਸ਼ਨ ਚੜ੍ਹਦੀ ਕਲਾ ਜਿਹੜਾ ਰੱਖਿਆ ਗਿਆ, ਸੱਦਾ ਦਿੱਤਾ ਗਿਆ ਕਿ ਆਓ ਪੰਜਾਬੀਓ, ਆਪਾਂ ਆਪ ਹੀ ਰਲ ਕੇ ਪੰਜਾਬ ਨੂੰ ਸੰਕਟ ਚੋਂ ਕੱਢੀਏ ਤੇ ਬਚਾਈਏ।
ਜੀ ਜੀ ਬਿਲਕੁਲ।
ਜੋ ਸਥਿਤੀ ਇਸ ਵੇਲੇ ਬਣੀ ਵੀ ਹੈ, ਜੇ ਆਪਾਂ ਕੇਵਲ ਉਹਦੀ ਵੀ ਗੱਲ ਕਰੀਏ ਤਾਂ ਇਸ ਵੇਲੇ ਜਿਹੜੀ ਸਥਿਤੀ ਹੈ, ਇਸ ਵੇਲੇ 5 ਲੱਖ ਤੋਂ ਉੱਪਰ ਏਕੜ ਜਿਹੜੀ ਫਸਲ ਹੈ ਉਹ ਤਾਂ ਬਰਬਾਦ ਹੋ ਚੁੱਕੀ ਹੈ ਔਰ 20 ਲੱਖ ਲੋਕ ਜਿਹੜੇ ਹੈਗੇ ਆ ਇਹ ਹੜ੍ਹਾਂ ਕਾਰਨ ਪ੍ਰਭਾਵਿਤ ਹੋਏ ਹੈ। ਇਹ ਉਹ ਫਿਗਰ ਹੈ ਜਿਹੜੀ ਸਰਕਾਰੀ ਤੌਰ ਤੇ ਦਿੱਤੀ ਗਈ ਹੈ, ਅਨੁਮਾਨਿਤ ਹੈ, ਨੁਕਸਾਨ ਇਸ ਤੋਂ ਵੀ ਵਧੇਰੇ ਹੋਏਗਾ। ਤੇ 7 ਲੱਖ ਲੋਕ ਇਹੋ ਜਿਹੇ ਜਿਹੜੇ ਕਿ ਹੜ੍ਹਾਂ ਕਾਰਨ ਬੇਘਰੇ ਹੋ ਗਏ ਹੈ ਤੇ 2300 ਪਿੰਡ ਹੈ ਜਿਹੜੇ ਬਹੁਤ ਵੱਡੀ ਪੱਧਰ ਤੇ ਪ੍ਰਭਾਵਿਤ ਹੋਏ ਆ ਸਾਰੀ ਸਥਿਤੀ ਦੇ ਵਿੱਚ।
ਜੀ। ਹੂੰ
ਤੇ ਸਾਰੇ ਕਾਸੇ ਦੇ ਚੱਲਦਿਆਂ ਜੇ ਦੇਖਿਆ ਜਾਵੇ ਤਾਂ ਫਿਰ ਨਿਗੂਣੀ ਮਦਦ ਕੀ ਹੋਏਗੀ? ਇਸ ਵੇਲੇ ਸਥਿਤੀ ਤਾਂ ਇਹ ਬਣੀ ਹੈ ਕਿ ਕਿਸਾਨਾਂ ਦੇ ਬੈਂਕ ਖਾਲੀ, ਖੇਤ ਖਾਲੀ ਤੇ ਪੰਜਾਬ ਦਾ ਕੌਣ ਆ ਵਾਲੀ।
ਜੀ ਜੀ
ਅਕਸਰ ਜਿਹੜਾ ਪੰਜਾਬੀ ਕਹਿ ਰਿਹਾ ਕਿ ਹੁਣ ਆਪਾਂ ਨੂੰ ਇੱਕ ਦੂਜੇ ਦੀ ਮਦਦ ਲਈ ਅੱਗੇ ਆਉਣਾ ਪੈਣਾ, ਜੋ ਸਥਿਤੀ ਇਸ ਢੰਗ ਦੀ ਬਣੀ ਹੈ।
ਜੀ ਜੀ
ਹੁਣ ਵੀ ਆਪਾਂ ਦੇਖਦੇ, ਜਦੋਂ ਆਪਾਂ ਗੱਲਬਾਤ ਕਰ ਰਹੇ ਹਾਂ, ਮੀਡੀਆ ਰਾਹੀਂ ਜਿਹੜੀਆਂ ਰਿਪੋਰਟਾਂ ਆ ਰਹੀਆਂ, ਪਾਣੀ ਬੇਸ਼ੱਕ ਘਟ ਗਿਆ ਕੁਝ ਖੇਤਰਾਂ ਦੇ ਅੰਦਰ, ਪਰ ਜਿੱਥੇ ਇਕੱਲੀ ਫਸਲ ਬਰਬਾਦ ਹੋਣ ਦੀ ਗੱਲ ਨਹੀਂ ਕਿ ਸਾਉਣੀ ਦੀ ਫਸਲ ਬਰਬਾਦ ਹੋ ਗਈ ਹੈ, ਜਿਹੜੀਆਂ ਬਾਅਦ 'ਚ ਵੀ ਖੇਤ ਦਿਖਾਏ ਜਾ ਰਹੇ ਉੱਥੇ ਵੱਡੀ ਪੱਧਰ ਤੇ ਟਿੱਬੇ ਬਣ ਗਏ ਹੈ, ਰੇਤ ਦੇ ਢੇਰ ਲੱਗ ਗਏ ਹੈ। ਇੱਦਾਂ ਲੱਗਦਾ ਜਿਵੇਂ ਕੋਈ ਦਰਿਆਈ ਖੇਤਰ ਹੁੰਦਾ ਹੈ, ਫਸਲਾਂ ਤਾਂ ਹੁੰਦੀਆਂ ਨਹੀਂ, ਖੇਤ ਤਾਂ ਹੁੰਦੇ ਨਹੀਂ, ਕਿਤੇ ਪਿੰਡਾਂ ਦੇ ਨਾਮੋ ਨਿਸ਼ਾਨ ਨਹੀਂ ਲੱਭਦੇ ਕਈ, ਇਹੋ ਜਿਹੀ ਸਥਿਤੀ ਬਣੀ ਵੀ ਹੈ। ਇਹ ਸਾਰੀ ਸਥਿਤੀ ਤੇ ਚੱਲਦਾ ਈਵਨ ਜਿਹੜੇ ਦਰਿਆਵਾਂ ਦੇ ਵਿਚਕਾਰ ਹੀ ਜਦੋਂ ਹੁਣ ਪਾਣੀ ਹੇਠਾਂ ਕੱਢਿਆ ਤਾਂ ਉੱਥੇ ਵੀ ਵੱਡੇ ਵੱਡੇ ਰੇਤੇ ਦੇ ਢੇਰ ਟਿੱਬੇ ਬਣੇ ਨਜ਼ਰ ਆ ਰਹੇ ਆ। ਇਹੋ ਜਿਹੀ ਸਥਿਤੀ 'ਚ ਇੱਕ ਮੈਂ ਕਿਸਾਨ ਨੂੰ ਕਹਿੰਦਾ ਸੁਣਿਆ, ਜਦੋਂ ਮੁੱਖ ਮੰਤਰੀ bhagwantmann ਦੇ ਆਪਾਂ ਮਿਸ਼ਨ ਚੜ੍ਹਦੀ ਕਲਾ ਦੀ ਗੱਲ ਕਰਦੇ ਹਾਂ, ਕਿਉਂ ਕਿਹਾ ਗਿਆ ਕਿਸਾਨ ਨੂੰ, ਕਿਸੇ ਸਾਡੇ ਅੱਗੇ ਮੀਡੀਆ ਜਰਨਲਿਸਟ ਨੇ ਪੁੱਛਿਆ ਕਿ ਜਿਹੜਾ 4-4 5-5 ਫੁੱਟ ਤੇਰੇ ਖੇਤ 'ਚ ਰੇਤ ਚੜ੍ਹ ਗਿਆ, ਕਿਵੇਂ ਕਰੋਗੇ? ਕਹਿੰਦਾ ਅਸੀਂ ਤਾਂ ਪਹਿਲਾਂ ਹੀ ਮਰੇ ਹੋਏ ਹਾਂ, ਸਾਡੀ ਕੋਈ ਹੋਰ ਮਦਦ ਕਰਦੇ ਤਾਂ ਕਰਦੇ, ਅਸੀਂ ਕਿਵੇਂ ਕੱਢ ਸਕਦੇ ਹਾਂ? ਇਹੋ ਜਿਹੀ ਸਥਿਤੀ ਜੂਝ ਰਿਹਾ ਕਿਸਾਨ। ਯਾਨੀ ਅੱਧੇ ਤੋਂ ਬਹੁਤਾ ਪੰਜਾਬ ਇਸ ਵੇਲੇ ਤਰਾਸਦੀ ਦਾ ਸ਼ਿਕਾਰ ਹੋ ਚੁੱਕਾ ਹੈ।
ਜੀ ਜੀ ਜੀ
ਔਰ ਬਿਲਕੁਲ ਸਹੀ ਹੈ ਕਿ ਅਸੀਂ ਰਲ ਕੇ ਹੰਭਲਾ ਮਾਰਾਂਗੇ ਤਾਂ ਹੀ ਪੰਜਾਬ ਨੂੰ ਸੰਕਟ ਚੋਂ ਕੱਢਿਆ ਜਾ ਸਕਦਾ ਹੈ। ਜੀ।
ਜੀ ਬਿਲਕੁਲ। ਸੋ ਸਾਹਿਬ, ਵਿਰੋਧੀ ਧਿਰ ਦੇ ਨੇਤਾ ਦੇ ਵਜੋਂ ਜਿਸ ਤਰ੍ਹਾਂ ਦੀ ਭੂਮਿਕਾ rahulgandhi ਹੁਣਾਂ ਨੇ ਨਿਭਾਈ ਹੈ, ਕਿਉਂਕਿ ਇਹ ਸੁਭਾਵਿਕ ਸੀ ਜਦੋਂ ਪੰਜਾਬ ਆਏ ਸਨ ਕਿ ਜਾ ਕੇ ਕੁਝ ਨਾ ਕੁਝ ਗੱਲਬਾਤ ਤਾਂ ਉਹ ਜ਼ਰੂਰ ਕਰਨਗੇ। ਸੋ ਇੱਕ ਪੱਤਰ ਲਿਖਿਆ ਗਿਆ ਹੈ, ਉਹਨਾਂ ਨੇ ਵੀ 20,000 ਕਰੋੜ ਰੁਪਏ ਦੀ, ਜਿਸ ਤਰ੍ਹਾਂ ਤੁਸੀਂ ਵੀ ਜ਼ਿਕਰ ਕੀਤਾ, ਮੰਗ ਕੀਤੀ ਹੈ। ਇੱਕ ਸਟਰੋਂਗ ਵਿਰੋਧੀ ਧਿਰ ਦੀ ਭੂਮਿਕਾ ਉਹ ਨਿਭਾ ਰਹੇ ਨੇ, ਬਿਨਾਂ ਸ਼ੱਕ ਪੰਜਾਬ ਦੇ ਨਾਲ ਇਸ ਤਰ੍ਹਾਂ ਉਹ ਖੜੇ ਨੇ। ਹਾਲਾਂਕਿ ਪੰਜਾਬ ਦੇ ਵਿੱਚ ਉਹਨਾਂ ਦੀ ਫੇਰੀ ਨੂੰ ਲੈ ਕੇ ਬੜਾ ਵਿਵਾਦ ਛਿੜਿਆ, ਕਿਵੇਂ ਦੇਖਦੇ ਹੋ ਇਸ ਨੂੰ?
ਬਿਲਕੁਲ, ਮੈਂ rahulgandhi ਬਾਰੇ ਜੋ ਉਹਨਾਂ ਨੇ ਪੱਤਰ ਲਿਖਿਆ ਪ੍ਰਧਾਨ ਮੰਤਰੀ ਨੂੰ ਜ਼ਰੂਰ ਕਹਿਣਾ ਚਾਹਾਂਗਾ। ਆਪਾਂ ਜਿੱਦਾਂ ਦੀ ਸਥਿਤੀ ਦਾ ਜ਼ਿਕਰ ਕਰ ਰਹੇ ਸੀ, ਤੁਸੀਂ ਵੀ ਜ਼ਿਕਰ ਕੀਤਾ ਕਿ ਤੁਸੀਂ ਬੰਨ ਮੁੜ ਕੇ ਨਵੇਂ ਸਿਰੇ ਤੋਂ ਖਤਰੇ ਦੇ ਵੱਲ ਵੱਧ ਰਿਹਾ, ਕਿਉਂਕਿ ਪਾਣੀ ਜਿਹੜਾ ਅਜੇ ਵੀ ਪਹਾੜਾਂ 'ਚ, ਹਿਮਾਚਲ 'ਚ ਬਾਰਿਸ਼ ਹੋ ਰਹੀ ਹੈ। ਜੇ ਆਪਾਂ ਚੰਡੀਗੜ੍ਹ ਦੀ ਗੱਲ ਕਰੀਏ, 2 ਦਿਨ ਤੋਂ ਲਗਾਤਾਰ ਬਾਰਿਸ਼ ਹੋ ਰਹੀ ਹੈ, ਵਿਚਕਾਰ ਰੁਕਦੀ ਹੈ, ਫੇਰ ਬਾਰਿਸ਼ ਸ਼ੁਰੂ ਹੋ ਜਾਂਦੀ ਹੈ। ਸੁਖਨਾ ਲੇਕ ਦੇ ਤੁਸੀਂ ਫਲੱਡ ਗੇਟ ਖੋਲ੍ਹਣ ਦੀ ਗੱਲ ਕੀਤੀ ਹੈ, ਇਸੇ ਕਰਕੇ ਖੋਲ੍ਹੇ ਗਏ ਹੈ ਕਿ ਚੰਡੀਗੜ੍ਹ ਦੇ ਆਸ-ਪਾਸ ਪਹਾੜਾਂ 'ਚ ਭਾਰੀ ਬਾਰਿਸ਼ਾਂ ਹੋ ਰਹੀਆਂ।
ਜੀ
ਤੇ ਇੱਦਾਂ ਹੀ ਜਦੋਂ ਹਿਮਾਚਲ 'ਚ ਭਾਰੀ ਬਾਰਿਸ਼ਾਂ ਹੋ ਰਹੀਆਂ, ਚਾਹੇ ਰਾਵੀ ਹੈ, ਚਾਹੇ ਬਿਆਸ ਹੈ, ਚਾਹੇ ਸਤਲੁਜ ਹੈ, ਉੱਥੇ ਜਿਹੜੇ ਬੰਨ੍ਹਾਂ ਲਈ ਤਾਂ ਖਤਰਾ ਹੈ ਹੀ ਹੈ, ਨਵੇਂ ਸਿਰੇ ਤੋਂ ਲੋਕਾਂ ਲਈ ਮੁਸੀਬਤ। ਉਸ ਮੁਸੀਬਤ ਦੇ ਚੱਲਦਿਆਂ ਦੇਸ਼ ਦੇ ਜਿਹੜੇ ਵਿਰੋਧੀ ਧਿਰ ਦੇ ਆਗੂ rahulgandhi, ਉਹਨਾਂ ਵੱਲੋਂ ਪ੍ਰਧਾਨ ਮੰਤਰੀ ਨੂੰ ਪੱਤਰ ਲਿਖਿਆ ਗਿਆ ਕਿ 20,000 ਕਰੋੜ ਰੁਪਏ ਦੀ ਮਦਦ ਪੰਜਾਬ ਨੂੰ ਸੰਕਟ ਚੋਂ ਕੱਢਣ ਲਈ ਦਿੱਤੀ ਜਾਵੇ। ਮੈਂ ਜ਼ਰੂਰ ਕਹਿਣਾ ਚਾਹਾਂਗਾ ਬੀਇੰਗ ਏ ਜਰਨਲਿਸਟ ਕਿ ਸਦਨ ਦੇ ਵਿੱਚ, ਪਾਰਲੀਮੈਂਟ ਦੇ ਅੰਦਰ ਮੈਂ ਆਪਣੇ ਪ੍ਰੋਫੈਸ਼ਨਲ ਕੈਰੀਅਰ 'ਚ ਬਹੁਤ ਸਾਰੇ ਵਿਰੋਧੀ ਧਿਰ ਦੇ ਆਗੂ ਦੇਖੇ ਆ, ਬਦਲਦੇ ਰਹਿੰਦੇ ਆ, ਕਦੇ ਉਸ ਜਗ੍ਹਾ ਤੇ ਭਾਜਪਾ ਦੇ ਆਗੂ ਵੀ ਹੋਣਗੇ, ਅੱਜ congress ਦੇ, ਹੋਰ ਤਰ੍ਹਾਂ ਦੇ ਵੀ ਆਉਂਦੇ ਰਹਿੰਦੇ ਆ। ਪਰ ਜਿਸ ਕਦਰ rahulgandhi ਨੇ ਪੰਜਾਬ ਦੀ ਗੱਲ ਕੀਤੀ ਹੈ, ਮੈਨੂੰ ਲੱਗਦਾ ਕਿ ਪੰਜਾਬ ਦਾ ਕੋਈ ਪਾਰਲੀਮੈਂਟ ਮੈਂਬਰ ਗੱਲ ਕਰੇ ਤਾਂ ਕਰੇ, ਕਦੇ ਮੈਂ ਵਿਰੋਧੀ ਧਿਰ ਦਾ ਆਗੂ ਇੱਦਾਂ ਨਹੀਂ ਦੇਖਿਆ ਕਿਸੇ ਸੂਬੇ ਲਈ ਲੜਾਈ ਲੜਦਾ। rahulgandhi ਨੇ ਜੋ ਕਿਹਾ, ਹੋਏ ਜਾਂ ਨਾ ਹੋਏ, ਪ੍ਰਧਾਨ ਮੰਤਰੀ ਮੰਨੇ ਜਾਂ ਮੰਨੇ, ਪਰ rahulgandhi ਨੇ ਜਿਹੜਾ ਹਾ ਦਾ ਨਾਅਰਾ ਮਾਰਿਆ ਪੰਜਾਬ ਲਈ, ਮੈਨੂੰ ਇਹ ਲੱਗਦਾ ਕਿ ਪੰਜਾਬੀ ਉਸ ਗੱਲ ਨੂੰ ਚੇਤੇ ਰੱਖਣਗੇ, ਕਿਉਂਕਿ ਪਾਰਲੀਮੈਂਟ ਦੇ ਅੰਦਰ ਵਿਰੋਧੀ ਧਿਰ ਦਾ ਆਗੂ ਇੱਕ ਪ੍ਰਧਾਨ ਮੰਤਰੀ ਤੋਂ ਹਟ ਕੇ ਦੇਖਿਆ ਜਾਵੇ, ਇਸ ਪਾਰਲੀਮੈਂਟਰੀ ਸਿਸਟਮ ਦੇ ਅੰਦਰ ਵਿਰੋਧੀ ਧਿਰ ਦੇ ਆਗੂ ਦਾ ਇੱਕ ਰੁਤਬਾ ਹੈ, ਚਾਹੇ ਕੋਈ ਮੰਨੇ ਚਾਹੇ ਨਾ ਮੰਨੇ, ਦੇਸ਼ ਦੀ ਜਮਹੂਰੀਅਤ ਦੇ ਲਈ। ਤੇ ਉਸ ਆਗੂ ਨੇ ਪੰਜਾਬ ਦੇ ਲਈ ਵੱਡਾ ਹਾ ਦਾ ਨਾਅਰਾ ਮਾਰਿਆ ਕਿ 20,000 ਕਰੋੜ ਰੁਪਏ ਦਿਓ, ਇਸ ਤੋਂ ਘੱਟ ਕੁਝ ਨਹੀਂ ਚਾਹੀਦਾ। ਇੱਕ ਵੱਡੀ ਗੱਲ ਜਿਹੜੀ ਮੰਗ ਉਠਾਈ ਗਈ ਹੈ rahulgandhi ਵੱਲੋਂ, ਉਮੀਦ ਕੀਤੀ ਜਾਂਦੀ ਹੈ ਕਿ ਜ਼ਰੂਰ ਕੇਂਦਰ ਇਸ ਮਾਮਲੇ ਤੇ ਸੁਣਵਾਈ ਦੇਗਾ, ਜੋ ਸਥਿਤੀ ਬਣੀ ਵੀ ਹੈ।
ਜੀ ਜੀ
ਇੱਕ ਗੱਲ ਮੈਂ ਹੋਰ ਕਹਿ ਕੇ ਆਪਾਂ ਅਗਲੇ ਸਵਾਲ ਤੇ ਤੁਸੀਂ ਜਾ ਸਕਦੇ ਹੋ। ਜਦੋਂ 20,000 ਕਰੋੜ ਦੀ ਫਿਗਰ ਦੀ ਗੱਲ ਕੀਤੀ ਹੈ, ਦੇਖੋ ਤੁਸੀਂ ਉਸ ਨੇਤਾ ਦੀ ਗੱਲ ਕਿ 20,000 ਕਰੋੜ ਦੀ ਗੱਲ ਹੀ ਜਿਹੜੀ ਸਾਡਾ ਜਿਹੜਾ ਮੁੱਖ ਮੰਤਰੀ ਹੈ bhagwantmann, ਉਹਨਾਂ ਵੱਲੋਂ ਮੰਗ ਕੀਤੀ ਗਈ ਹੈ।
ਜੀ
ਕਈ ਵਾਰੀ ਕੀ ਹੁੰਦਾ ਹੈ, congress ਦੇ ਆਪ ਦਾ ਆਪਸ ਵਿੱਚ ਦੇਖੋ ਕੋਈ ਕਰੂਰਾ ਨਹੀਂ ਮਿਲਦਾ, ਆਪ ਹੋਰ ਪਾਸੇ ਖੜੀ ਹੈ, congress ਵਿਰੋਧੀ ਧਿਰ 'ਚ ਹੈ ਪੰਜਾਬ ਦੇ ਅੰਦਰ ਵੀ। ਪਰ rahulgandhi ਨੇ ਉਹੀ ਫਿਗਰ ਲਈ ਹੈ 20,000 ਕਰੋੜ ਦੀ ਜਿਹੜੀ ਪੰਜਾਬ ਦੇ ਮੁੱਖ ਮੰਤਰੀ ਨੇ ਕਹੀ ਹੈ।
ਬਿਲਕੁਲ ਜੀ
ਜਾਣੀ ਉਹ ਗੱਲ ਉਸਨੇ ਜ਼ਾਹਰਾ ਤੌਰ ਤੇ ਕਹੀ ਜਾਂ ਨਹੀਂ ਕਹੀ, ਪਰ ਉਹਨੇ ਪੰਜਾਬ ਦੀ ਬੋਲੀ ਹੀ ਬੋਲੀ ਹੈ, ਜੋ ਮੁੱਖ ਮੰਤਰੀ ਨੇ ਕਿਹਾ ਉਹੀ 20,000 ਕਰੋੜ ਮੰਗਿਆ। ਮੈਂ ਸਮਝਦਾ ਕਿ ਇੱਕ ਵੱਡਾ ਦਲੇਰਾਨਾ ਕਦਮ ਹੈ ਕਿ ਸਿਆਸੀ ਆਗੂ ਦਾ, ਰਾਜਸੀ ਨੇਤਾ ਦਾ, ਜੋ ਉਸਨੇ ਪੰਜਾਬ ਦੇ ਲਈ ਇੰਨਾ ਕੁਝ ਕਿਹਾ ਜਾਂ ਕੀਤਾ। ਜੀ।
ਜੀ ਜੀ ਸਿੱਧੂ ਸਾਹਿਬ, ਅੱਗੇ ਜ਼ਿਕਰ ਹੈ ਜਿਹੜਾ ਉਹ rahulgandhi ਦਾ ਹੀ ਕਰਦੇ ਆ। ਚੋਣ ਕਮਿਸ਼ਨ ਦੇ ਉੱਪਰ ਅੱਜ ਜਿਸ ਤਰ੍ਹਾਂ ਦੇ ਇਲਜ਼ਾਮ ਲਗਾਏ ਗਏ ਨੇ ਉਹ ਬਹੁਤ ਹੈਰਾਨ ਕਰਨ ਵਾਲੇ ਨੇ।
ਮਾਫ ਕਰਨਾ, ਉਹ ਕਹਿੰਦੇ ਕਿ ਚੋਣ ਕਮਿਸ਼ਨ ਹੈ ਜਿਹੜਾ ਉਹ ਖੁਦ ਹੀ ਵੋਟ ਚੋਰੀ ਦੇ ਵਿੱਚ ਰਲਿਆ ਹੋਇਆ ਹੈ। ਚੋਣ ਕਮਿਸ਼ਨ ਦੇ ਕਈ ਮੁੱਖ ਜਿਹੜੇ ਚੋਣ ਕਮਿਸ਼ਨਰ ਉਹਨਾਂ ਦੇ ਨਾਂ ਵੀ ਲੈਤੇ ਨੇ ਉਹਨਾਂ ਨੇ, ਤੇ ਨਾਲ ਉਹਨਾਂ ਨੇ ਇਹ ਵੀ ਕਹਿਤਾ, ਕਹਿੰਦੇ ਕਿ ਚੋਣ ਕਮਿਸ਼ਨ ਦੇ ਅੰਦਰ ਦੇ ਹੀ ਬੰਦੇ ਨੇ, ਸਾਨੂੰ ਸਾਰੀ ਜਾਣਕਾਰੀ ਦੇ ਦਿੰਦੇ ਨੇ, ਤੇ ਅੱਜ ਇੱਕ ਪ੍ਰੋਪਰ ਪ੍ਰੈਜੈਂਟੇਸ਼ਨ ਬਣਾ ਕੇ ਉਹਨਾਂ ਨੇ ਸਾਰੇ ਸਬੂਤ ਆ ਜਿਹੜੇ ਉਹ ਸਾਹਮਣੇ ਰੱਖੇ ਨੇ। ਕਿਵੇਂ ਦੇਖਦੇ ਹੋ ਇਸ ਮੁੱਦੇ ਨੂੰ, ਕਿਉਂਕਿ ਬਿਹਾਰ ਚੋਣਾਂ ਨੇ, ਬਿਹਾਰ ਤੋਂ ਬਾਅਦ ਵੱਖ-ਵੱਖ ਸੂਬਿਆਂ ਤੋਂ ਬਾਅਦ ਪੰਜਾਬ ਦੀਆਂ ਚੋਣਾਂ ਵੀ ਆਉਣੀਆਂ ਨੇ, ਇਹ ਮੁੱਦਾ ਬਹੁਤ ਵੱਡਾ ਹੈ।
ਬਿਲਕੁਲ, ਪਿਛਲੇ ਕਾਫੀ ਸਮੇਂ ਤੋਂ ਇਹ ਸਵਾਲ ਬੜਾ ਵੱਡਾ ਬਣਿਆ ਹੋਇਆ ਹੈ, ਕਿਉਂਕਿ ਕਈ ਹਲਕੇ ਜਿੱਥੇ ਆਪਣੇ ਗੁਆਂਢ ਜਿਵੇਂ ਹਰਿਆਣਾ, ਆਪਾਂ ਸੂਬੇ ਦੀ ਗੱਲ ਕਰ ਲਈਏ, ਕਈ ਵਾਰ ਕੀ ਹੁੰਦਾ ਕਿ ਮੀਡੀਆ ਦੇ ਅੰਦਰ ਆਮ ਲੋਕਾਂ ਤੋਂ ਜਾਣਕਾਰੀ ਲੈ ਕੇ ਇੱਕ ਜਿਹੜਾ ਦ੍ਰਿਸ਼ ਹੈ ਉਹ ਸਿਰਜਿਆ ਜਾਂਦਾ ਕਿ ਕਿਹੜੀ ਪਾਰਟੀ ਸੱਤਾ 'ਚ ਆਏਗੀ ਜਾਂ ਨਹੀਂ ਆਏਗੀ। ਉਹਦੇ 'ਚ ਆਪਾਂ ਵੀ ਜਰਨਲਿਸਟ ਹਾਂ, 19-21 ਦਾ ਫਰਕ ਤਾਂ ਰਹਿ ਸਕਦਾ, ਪਰ ਜਰਨਲਿਸਟ ਆਮ ਤੌਰ 'ਤੇ ਜੇ ਮੀਡੀਆ ਇੱਕੋ ਜਿਹੀ ਬੋਲੀ ਬੋਲੇ ਤਾਂ ਉਹਨਾਂ ਸਾਰਿਆਂ ਦਾ ਇਹ ਨਹੀਂ ਹੁੰਦਾ ਕਿ ਕਿਸੇ ਪਾਰਟੀ ਨਾਲ ਰਲੇ ਵੇ ਆ ਜਾਂ ਮਿਲੇ ਵੇ ਆ।
ਜੀ
ਹਰਿਆਣਾ ਦੇ ਅੰਦਰ ਵੀ ਕੁਝ ਇਸ ਤਰ੍ਹਾਂ ਹੀ ਵਾਪਰਿਆ, ਕੁਝ ਹੋਰ ਸੂਬਿਆਂ 'ਚ ਵੀ ਇਸ ਤਰ੍ਹਾਂ ਹੀ ਵਾਪਰਿਆ। 19-21 ਦਾ ਫਰਕ ਤਾਂ ਰਹਿ ਜੇ ਰਹਿ ਜੇ, ਪਰ ਜਦੋਂ ਫਰਕ ਜਿਹੜਾ ਹੈਗਾ 0 ਤੇ 100 ਦਾ ਹੋਵੇ ਜਾਂ ਇਹਦੇ ਵਰਗਾ ਹੋਵੇ ਤਾਂ ਫਿਰ ਸਵਾਲ ਉੱਠਣੇ ਸੁਭਾਵਿਕ ਹੈ। ਸੋ rahulgandhi ਇਸ ਮੁੱਦੇ ਨੂੰ ਲੈ ਕੇ ਦੇਖੋ ਜਮਹੂਰੀਅਤ ਦੀ ਲੜਾਈ ਲੜ ਰਿਹਾ। ਇੱਕ ਤਾਂ ਮੰਨਣਾ ਹੋਏਗਾ ਕਿ ਬੇਬਾਕ ਆਗੂ ਹੈ, ਇਸ ਮੁੱਦੇ ਨੂੰ ਲਗਾਤਾਰ ਉਠਾ ਰਿਹਾ ਹੈ ਕਿ ਇਸ ਦੇਸ਼ ਦੇ ਅੰਦਰ ਜਿਹੜਾ ਚੋਣ ਕਮਿਸ਼ਨ ਹੈ ਉਹ ਜਿਹੜੇ ਵੋਟ ਚੋਰੀ ਕਰ ਰਿਹਾ ਉਹਨਾਂ ਦੇ ਨਾਲ ਰਲਿਆ ਵਾ। ਸਾਫ਼ ਤੌਰ ਤੇ ਮੀਡੀਆ 'ਚ ਪ੍ਰੈਸ ਕਾਨਫਰੰਸ ਕਰਕੇ ਕਹੀ ਹੈ ਗੱਲ। ਹੁਣ ਚੋਣ ਕਮਿਸ਼ਨ ਹੀ ਜਵਾਬ ਦੇ ਰਿਹਾ ਕਿ ਨਹੀਂ ਜੀ, rahulgandhi ਝੂਠ ਬੋਲਿਆ, rahulgandhi ਗਲਤ ਹੈ। ਹੁਣ ਚੋਣ ਕਮਿਸ਼ਨ ਦੇ ਉੱਪਰ ਹੀ ਤਾਂ ਸਵਾਲ ਉੱਠ ਰਹੇ ਹੈ। ਚੋਣ ਕਮਿਸ਼ਨ ਕੀ ਕਹੇਗਾ ਕਿ rahulgandhi ਸਹੀ ਬੋਲ ਰਿਹਾ? ਅੱਗੇ ਹੋਰ ਦਿਲਚਸਪ ਗੱਲ ਦੇਖੋ, ਇਸ ਮੁਲਕ ਦੀ ਰਾਜਨੀਤੀ ਦੀ ਗੱਲ ਦੇਖੋ। ਮੇਰਾ ਖਿਆਲ ਹੈ ਕਿ ਚੋਣ ਕਮਿਸ਼ਨ ਓਨਾ ਖੁੱਲ੍ਹ ਕੇ ਨਹੀਂ ਬੋਲਿਆ ਜਿੰਨਾ ਭਾਜਪਾ ਖੁੱਲ੍ਹ ਕੇ ਬੋਲ ਰਹੀ ਹੈ। ਜਾਣੀ ਇਹ ਨਹੀਂ ਸਮਝ ਲੱਗਦੀ ਕਿ ਭਾਜਪਾ ਚੋਣ ਕਮਿਸ਼ਨ ਦੀ ਬੋਲੀ ਬੋਲ ਰਹੀ ਹੈ ਜਾਂ ਚੋਣ ਕਮਿਸ਼ਨ ਭਾਜਪਾ ਦੀ ਬੋਲੀ ਬੋਲ ਰਿਹਾ ਜਾਂ ਦੋਨੇ ਕੋਈ ਹੋਰ ਬੋਲੀ ਬੋਲ ਰਹੇ ਹੈ।
ਹੂੰ
rahulgandhi ਨੇ ਜੋ ਫੈਕਟਸ ਰੱਖੇ, ਤੱਥ ਰੱਖੇ, ਆਪਾਂ ਅੱਜ ਦੀ ਗੱਲ ਕਰਦੇ ਹਾਂ, ਕਰਨਾਟਕ ਦੇ ਹਲਕੇ ਦਾ ਜ਼ਿਕਰ ਕੀਤਾ ਕਿ 6000 ਵੋਟਾਂ ਵੀ, ਇਹ ਵੋਟਾਂ ਉਹਨੇ ਕਿਹਾ ਕਿ ਵੋਟ ਚੋਰੀ ਹੋਈ ਹੈ, ਉਹਨੇ ਉੱਥੇ ਵੋਟਰ ਵੀ ਪੇਸ਼ ਕੀਤੀ ਹੈ। ਪਰ ਉਸ ਤੋਂ ਬਾਅਦ ਲਗਾਤਾਰ ਮੇਰੇ ਖਿਆਲ ਮੀਡੀਆ 'ਚ ਪ੍ਰੈਸ ਕਾਨਫਰੰਸ ਤੇ ਇੱਕ ਵਾਰੀ ਆਈ ਹੋਏਗੀ, ਸ਼ਾਇਦ ਇੱਕ ਅੱਧੀ ਵਾਰੀ ਆਈ ਹੋਈ ਹੈ, ਸਾਰੇ ਮੀਡੀਆ ਨੇ ਕਿਸੇ ਨੇ ਦਿਖਾਈ ਜਾਂ ਨਹੀਂ ਦਿਖਾਈ, ਪਰ ਸਾਰਾ ਮੀਡੀਆ ਇਹ ਜ਼ਰੂਰ ਦਿਖਾ ਰਿਹਾ ਕਿ ਭਾਜਪਾ rahulgandhi ਨੂੰ ਕਿਵੇਂ ਕਟਹਿਰੇ 'ਚ ਖੜੀ ਕਰ ਰਹੀ ਹੈ।
ਹਾਂਜੀ ਹੂੰ
ਕਿਤੇ ਕਹਿ ਰਿਹਾ ਕਿ congress ਨਮੋਸ਼ੀ 'ਚ ਹੈ, ਕਿਤੇ rahulgandhi ਬਾਰੇ ਸ਼ਬਦ ਇੱਦਾਂ ਦੇ ਬੋਲੇ ਜਾ ਰਹੇ ਹੈ। ਲਗਾਤਾਰ ਚੋਣ ਕਮਿਸ਼ਨ, ਭਾਜਪਾ, ਯਾਨੀ ਜਦੋਂ ਦੀ rahulgandhi ਨੇ ਪ੍ਰੈਸ ਕਾਨਫਰੰਸ ਕੀਤੀ ਹੈ ਉਦੋਂ ਤੋਂ ਲੈ ਕੇ ਲਗਾਤਾਰ ਹੀ rahulgandhi ਦੀ ਪ੍ਰੈਸ ਕਾਨਫਰੰਸ ਦਾ ਕੋਈ ਇੱਕ news ਦੇ ਤੌਰ ਤੇ ਲਏਗਾ ਲਏਗਾ, ਪਰ ਲਗਾਤਾਰ rahulgandhi ਤੇ ਅਟੈਕ ਭਾਜਪਾ ਤੇ ਚੋਣ ਕਮਿਸ਼ਨ ਦੇ ਆ ਰਿਹਾ।
ਜੀ ਜੀ
ਜਾਣੀ ਇੱਕ ਲੱਗਦਾ ਕਿ ਜਿਵੇਂ ਵੱਡਾ ਖਤਰਾ ਬਣ ਰਿਹਾ ਹੈ rahulgandhi ਇਹ ਦੇਸ਼ ਦੀ ਜਮਹੂਰੀਅਤ ਦੇ ਲਈ।
ਹੁਣ ਉਹ ਗੱਲ ਕਰ ਰਿਹਾ ਕਿ ਕੌਣ ਖਤਰਾ ਬਣ ਰਿਹਾ, rahulgandhi ਇਸ ਮੁੱਦੇ ਤੇ ਸਵਾਲ ਖੜਾ ਕਰ ਰਿਹਾ।
ਜੀ
ਜਦੋਂ ਵੋਟਾਂ ਦੀ ਗੱਲ ਕਰ ਰਿਹਾ, ਉਹ ਕਹਿੰਦਾ ਵੋਟਾਂ ਚੋਰੀ ਦਾ ਮਾਮਲਾ, ਇਸ ਮਾਮਲੇ ਦੇ ਉੱਤੇ ਦੇਖੋ ਸਵਾਲ ਉੱਠਣੇ ਸੁਭਾਵਿਕ ਹੈ, ਇਹ ਗੱਲ ਤੇ ਮੰਨਣੀ ਪਏਗੀ, ਚੋਣ ਕਮਿਸ਼ਨ ਮੰਨੇ ਜਾਂ ਨਾ ਮੰਨੇ, ਕੇਂਦਰ ਸਰਕਾਰ ਮੰਨੇ ਜਾਂ ਨਾ ਮੰਨੇ, ਪਰ ਇਹ ਗੱਲ ਬੜੀ ਸਪਸ਼ਟ ਹੈ ਕਿ ਮੁੱਦਾ ਦੇਸ਼ ਦੇ ਵਿਰੋਧੀ ਧਿਰ ਦੇ ਆਗੂ ਨੇ ਇਹ ਖੜਾ ਕਰਤਾ। ਆਪਾਂ ਵੀ ਚਰਚਾ ਕਰ ਰਹੇ ਹਾਂ, ਪੂਰਾ ਦੇਸ਼ ਇਸ ਮੁੱਦੇ ਤੇ ਚਰਚਾ ਕਰ ਰਿਹਾ, ਕੀ ਠੀਕ ਹੈ ਕੀ ਨਹੀਂ ਹੈ।
ਜੀ ਬਿਲਕੁਲ
ਇਸ ਮਾਮਲੇ ਤੇ ਘੱਟੋ ਘੱਟ ਮੁੱਦੇ ਨੂੰ ਚੋਣ ਕਮਿਸ਼ਨ ਨੂੰ ਵਿਚਾਰਨ ਦੀ ਲੋੜ ਹੈ, ਜੇ ਕਿਤੇ ਖਾਮੀਆਂ ਜਾਂ ਘਾਟਾਂ ਤਾਂ ਕਿਵੇਂ ਦੂਰ ਕੀਤੀਆਂ ਜਾ ਸਕਦੀਆਂ। ਜੀ
ਜੀ ਬਿਲਕੁਲ, ਫੈਕਟ ਵੀ ਬਹੁਤ ਸਟਰੋਂਗਲੀ ਪੇਸ਼ ਕਰ ਰਹੇ ਨੇ rahulgandhi, ਹਰ ਇੱਕ ਚੀਜ਼ ਦਾ ਵੇਰਵਾ ਦੇ ਰਹੇ ਨੇ ਤੇ ਜਿਨ੍ਹਾਂ ਲੋਕਾਂ ਦੀਆਂ ਵੋਟਾਂ ਕੱਟੀਆਂ ਗਈਆਂ ਨੇ ਉਹਨਾਂ ਨੂੰ ਸਟੇਜ ਤੇ ਲਿਆ ਕੇ ਇੰਟਰੋਡਿਊਸ ਵੀ ਕਰਾ ਰਹੇ ਨੇ, ਜੋ ਕਿ ਇੱਕ ਵੱਡੀ ਗੱਲ ਹੈ। ਹੁਣ ਦੇਖਾਂਗੇ ਕਿ ਵੀ ਸਾਰੀਆਂ ਚੀਜ਼ਾਂ ਦਾ ਭਾਜਪਾ ਇਹ ਤਾਂ ਕਹਿ ਰਹੀ ਹੈ ਕਿ ਝੂਠ ਬੋਲ ਰਹੇ ਆ, ਪਰ ਜਵਾਬ ਦੇਣਾ ਬਹੁਤ ਔਖਾ ਹੈ ਤੱਥਾਂ ਦੇ ਆਧਾਰ ਤੇ। ਸਿੱਧੂ ਸਾਹਿਬ, ਅੱਗੇ ਗੱਲ ਜਿਹੜੀ ਉਹ ਕਿਸਾਨਾਂ ਨਾਲ ਜੁੜੀ ਕਰਾਂਗੇ। ਸੁਪਰੀਮ ਕੋਰਟ ਨੇ ਜਿਸ ਤਰ੍ਹਾਂ ਦੀ ਸਟੇਟਮੈਂਟ ਦਿੱਤੀ ਹੈ, ਉਸ ਤੋਂ ਬਾਅਦ ਕਿਸਾਨਾਂ ਦੇ ਵਿੱਚ ਗੁੱਸਾ ਹੈ। ਸੁਪਰੀਮ ਕੋਰਟ ਸਿੱਧੇ ਤਰੀਕੇ ਦੇ ਨਾਲ ਪ੍ਰਦੂਸ਼ਣ ਦੇ ਮਾਮਲੇ ਦੇ ਉੱਪਰ ਗੱਲ ਕਰ ਰਹੇ ਹੈ। ਸੁਪਰੀਮ ਕੋਰਟ ਦਾ ਕਹਿਣਾ ਹੈ ਕਿ ਕਿਸਾਨਾਂ ਨੂੰ ਗ੍ਰਿਫਤਾਰ ਕਰੋ, ਜੇਲ੍ਹਾਂ ਦੇ ਵਿੱਚ ਦਿਓ, ਐਗਜ਼ਾਮਪਲ ਸੈੱਟ ਕਰੋ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਨਾ ਪਰਾਲੀ ਸਾੜੇ, ਨਾ ਕਹਿੰਦੇ ਵਾਤਾਵਰਨ ਪੋਲਿਊਸ਼ਨ ਹੋਵੇ। ਉਹ ਕਹਿੰਦੇ ਵੀ ਠੀਕ ਹੈ, ਕਿਸਾਨੀ ਵੀ ਜ਼ਰੂਰੀ ਹੈ, ਅਨਾਜ ਜ਼ਰੂਰੀ ਹੈ, ਪਰ ਕਹਿੰਦੇ ਵਾਤਾਵਰਨ ਵੀ ਓਨਾ ਜ਼ਰੂਰੀ ਹੈ। ਕਿਵੇਂ ਦੇਖਦੇ ਹੋ, ਕਿਉਂਕਿ ਕਿਸਾਨਾਂ ਦੀ ਗ੍ਰਿਫਤਾਰੀ ਪਰਾਲੀ ਸਾੜਨ ਦੇ ਲਈ ਵੱਡੀ ਸਟੇਟਮੈਂਟ ਹੈ?
ਬਿਲਕੁਲ ਅਹਿਮ ਮੁੱਦਾ ਜਿਹਦਾ ਤੁਸੀਂ ਜ਼ਿਕਰ ਕਰ ਰਹੇ ਹੋ। ਦੇਖੋ, ਸੁਪਰੀਮ ਕੋਰਟ ਨੇ ਕਿਹਾ ਹੈ ਕਿ ਵੀ ਜੇ ਆਪਣਾ ਪ੍ਰਦੂਸ਼ਣ, ਇਹਦੇ ਬਾਰੇ ਕੋਈ ਦੋ ਰਾਏ ਨਹੀਂ ਕਿ ਪਿਛਲੇ ਕਈ ਸਾਲਾਂ ਤੋਂ ਪ੍ਰਦੂਸ਼ਣ ਇੱਕ ਅਹਿਮ ਮੁੱਦਾ ਹੈ ਔਰ ਉਹਦੇ ਲਈ ਅਕਸਰ ਹੀ ਜਿਹੜਾ ਪੰਜਾਬ, ਹਰਿਆਣਾ, ਖਾਸ ਤੌਰ ਤੇ ਉਹ ਸੂਬੇ ਜਿਹੜੇ ਝੋਨਾ ਪੈਦਾ ਕਰਦੇ ਆ, ਉਹਨਾਂ ਨੂੰ ਨਿਸ਼ਾਨੇ ਤੇ ਲਿਆ ਜਾਂਦਾ, ਜਿਹੜੇ ਦਿੱਲੀ ਦੇ ਨੇੜੇ ਤੇੜੇ ਦੇ ਖੇਤਰ ਹੈਗੇ, ਕਿ ਜੇ ਪ੍ਰਦੂਸ਼ਣ ਫੈਲਦਾ, ਕਿਉਂਕਿ ਅਗਲੇ ਦਿਨਾਂ 'ਚ ਹੁਣ ਝੋਨੇ ਦੀ ਕਟਾਈ ਸ਼ੁਰੂ ਹੋਣੀ ਹੈ, ਸਰਦੀ ਆ ਰਹੀ ਹੈ, ਤਾਂ ਉਹ ਵੱਡਾ ਇੱਕ ਕਾਰਨ ਬਣਦਾ। ਇਹਦੇ ਬਾਰੇ ਕੋਈ ਦੋ ਰਾਏ ਨਹੀਂ ਕਿ ਪ੍ਰਦੂਸ਼ਣ ਦੇ ਖਿਲਾਫ ਲੜਾਈ ਲੜੇ ਜਾਣ ਦੀ ਲੋੜ ਹੈ, ਪਰ ਉਹ ਲੜਾਈ ਕਿਸੇ ਡਿਫਰੈਂਟ ਪਲੇਟਫਾਰਮ ਤੇ ਲੜੀ ਜਾਣੀ ਚਾਹੀਦੀ ਹੈ। ਕਿਸੇ ਇੱਕ ਪਾਰਟੀਕੂਲਰ ਜਿਹੜਾ ਇੱਕ ਖਿੱਤੇ ਨੂੰ ਜਾਂ ਇੱਕ ਖਿੱਤੇ ਦੇ ਲੋਕਾਂ ਨੂੰ, ਇੱਕ ਵਰਗ ਨੂੰ ਟਾਰਗੇਟ ਕਰਕੇ ਜ਼ਿੰਮੇਵਾਰ ਠਹਿਰਾਉਣਾ, ਕਿਤੇ ਲੱਗਦਾ ਕਿ ਉਹਨਾਂ ਨੂੰ ਵੀ ਮਹਿਸੂਸ ਹੁੰਦਾ ਹੈ। ਸੁਪਰੀਮ ਕੋਰਟ ਨੇ ਆਪਣੇ ਤੌਰ ਤੇ ਇਹ ਗੱਲ ਕਹੀ ਹੈ, ਮੰਨਿਆ ਕਿ ਵੀ ਹਾਂ ਦੇਸ਼ ਦਾ ਅੰਨਦਾਤਾ ਹੈ, ਪਰ ਉਹ ਕਹਿੰਦੇ ਨਹੀਂ ਕਿ ਪ੍ਰਦੂਸ਼ਣ ਦੇ ਮਾਮਲੇ 'ਚ ਕੋਈ ਸਮਝੌਤਾ ਨਹੀਂ ਕੀਤਾ ਜਾ ਸਕਦਾ। ਬਿਲਕੁਲ ਸਹੀ ਕਿਹਾ, ਪਰ ਕਿਸਾਨ ਕੀ ਕਹਿੰਦੇ ਆ? ਕਿਸਾਨ ਕਹਿੰਦੇ ਜੇ ਪੰਜਾਬ ਦੇ ਕਿਸਾਨਾਂ ਦੀ ਗੱਲ ਕਰ ਲਈਏ, ਪੰਜਾਬ ਦਾ ਕਿਸਾਨ ਤਾਂ ਅੱਧਾ ਅੱਧਾ ਪੰਜਾਬ ਤਾਂ ਪਰਾਲੀ ਕੀ ਪਰਾਲੀ ਕੀ ਝੋਨਾ ਨਹੀਂ ਲੱਭਦਾ। ਪੰਜਾਬ ਦਾ ਕਹਿੰਦੇ ਕਿ ਨਾ ਰਿਹਾ ਬਾਂਸ ਨਾ ਵੱਜੇਗੀ ਬੰਸਰੀ, ਨਾ ਹੀ ਮਿੱਤਰੋ ਪੰਜਾਬ ਦੇ ਵਿੱਚ ਝੋਨਾ ਰਿਹਾ ਤੇ ਨਾ ਹੀ ਝੋਨੇ ਦੀ ਪਰਾਲੀ ਰਹੀ ਹੈ। ਸੋ ਪੰਜਾਬ ਦੀ ਸਥਿਤੀ ਤਾਂ ਇਹ ਹੈ ਇਸ ਵਾਰ। ਕਈ ਵਾਰ ਕੀ ਹੁੰਦਾ ਕਿ ਅਸੀਂ ਟੈਕਨੀਕਲ ਤੌਰ ਤੇ ਉਹੀ ਗੱਲਾਂ ਚੁੱਕ ਲੈਂਦੇ ਹਾਂ ਜਿਹੜੀਆਂ ਪਿਛਲੇ ਸਮੇਂ ਤੋਂ ਤੁਰੀਆਂ ਆ ਰਹੀਆਂ। ਪੰਜਾਬ ਵੱਡੀ ਤਰਾਸਦੀ ਦਾ ਸਾਹਮਣਾ ਕਰ ਰਿਹਾ। ਅਸੀਂ ਪੰਜਾਬੀ ਹਾਂ, ਸਾਡੇ ਆਂਢ ਗੁਆਂਢ 'ਚ ਵੀ ਕੋਈ ਸੋਗ ਹੋ ਜੇ, ਕੋਈ ਇੱਦਾਂ ਦੀ ਗੱਲ ਹੋ ਜੇ, ਤਾਂ ਹਮਦਰਦੀ ਨਾਲ ਉਹਦੇ ਤੇ ਗੱਲ ਹੁੰਦੀ ਹੈ, ਗਲ ਲਾਇਆ ਜਾਂਦਾ। Punjab ਤਾਂ ਇਸ ਵੇਲੇ ਵੱਡਾ ਜ਼ਖਮਾਂ ਦੀ ਤਾਬ ਚੱਲ ਰਿਹਾ, ਹੜ੍ਹਾਂ ਕਾਰਨ, ਆਫਤ ਕਾਰਨ। Punjab ਦੀਆਂ ਤਾਂ ਫਸਲਾਂ ਨਹੀਂ ਬਚੀਆਂ, ਕਾਹਦੀ ਪਰਾਲੀ ਤੇ ਕਾਹਦਾ ਪ੍ਰਦੂਸ਼ਣ। ਹੁਣ ਇੱਕ ਗੱਲ ਜ਼ਰੂਰ ਹੈ, ਜੋ ਪ੍ਰਦੂਸ਼ਣ ਦੀ ਗੱਲ ਕਰਦੇ ਹਾਂ, ਕੀ ਕੌਮੀ ਪੱਧਰ ਤੇ ਜਿਹੜਾ ਟ੍ਰਿਬਿਊਨਲ ਹੈਗਾ, ਗ੍ਰੀਨ ਕਮਿਸ਼ਨ ਹੈਗਾ, ਉਹ ਇਸ ਗੱਲ ਦਾ ਨੋਟਿਸ ਲਏਗਾ ਕਿ Punjab ਦੇ ਬਹੁਤ ਸਾਰੇ ਜ਼ਿਲ੍ਹਿਆਂ ਜਿੱਥੇ ਹੜ੍ਹ ਆਏ ਹੈ, ਡੰਗਰ ਮਰੇ ਪਏ ਹੈ, ਜਿਹੜੀ ਖੇਤਾਂ ਦੀ ਜਿਹੜੀ ਫਸਲ ਹੈ ਉਹ ਤਬਾਹ ਹੋ ਗਈ, ਗੰਨਾ ਤਬਾਹ ਹੋ ਗਿਆ, ਵੱਡੀ ਪੱਧਰ ਤੇ ਸੜਿਆਂਦ ਤੇ ਵੱਡੀ ਪੱਧਰ ਤੇ ਪ੍ਰਦੂਸ਼ਣ। ਕੀ ਉਹਨਾਂ ਪੰਜਾਬੀਆਂ ਦੀ ਜਾਨ ਪਿਆਰੀ ਨਹੀਂ ਹੈ? ਉਹਨਾਂ ਬਾਰੇ ਵੀ ਸੋਚਣ ਦੀ ਲੋੜ ਹੈ। ਪ੍ਰਦੂਸ਼ਣ ਦਾ Punjab ਦੇ ਪਿੰਡਾਂ 'ਚ ਵੀ ਫੈਲਿਆ ਹੋਇਆ ਹੈ।
ਜੀ ਜੀ ਬਿਲਕੁਲ, ਬਿਮਾਰੀਆਂ ਫੈਲੀਆਂ ਹੋਈਆਂ ਨੇ।
ਵਜ੍ਹਾ ਕੋਈ ਵੀ ਹੋਵੇ, ਪ੍ਰਦੂਸ਼ਣ ਦਾ ਪ੍ਰਦੂਸ਼ਣ ਹੈ। ਜਿਸ ਪਿੰਡ ਦੇ ਵਿੱਚ ਮੈਂ ਕਹਿੰਦਾ ਕਿ ਕੋਈ ਕਮਿਸ਼ਨ ਦਾ ਮੈਂਬਰ ਜਾ ਕੇ ਦਿਖਾਵੇ, ਸ਼ਾਇਦ 2-4 ਮਿੰਟ ਤੋਂ ਬਾਅਦ ਉੱਥੇ ਖੜਾ ਨਾ ਹੋ ਸਕੇ।
ਜੀ।
ਇੱਦਾਂ ਦਾ ਜ਼ਹਿਰੀਲਾ ਵਾਤਾਵਰਨ ਬਣਿਆ ਹੋਇਆ, ਇੱਦਾਂ ਦਾ ਪ੍ਰਦੂਸ਼ਣ ਹੈ। ਮਦਦ ਦੀ ਲੋੜ ਦਾ ਉਹਨਾਂ ਨੂੰ ਪੰਜਾਬੀ ਦੇ ਇਸ ਗੱਲ ਦੀ ਆਸ ਕਰਦੇ, ਤਵੱਕੋ ਕਰਦੇ ਆ ਕਿ ਕੇਂਦਰ ਨੂੰ ਕਿਹਾ ਜਾਵੇ ਵੱਡੀ ਪੱਧਰ ਤੇ ਫੰਡ ਮੁਹੱਈਆ ਕਰੋ, ਸਾਡੀ ਸਫਾਈ ਕਰ ਦਿਓ, ਹੋਰ ਨਹੀਂ ਤਾਂ ਸਾਡੇ ਜਿਹੜੇ ਮਰੇ ਹੋਏ ਡੰਗਰ ਹੈ, ਜਾਨਵਰ ਹੈ।
ਬਿਲਕੁਲ।
ਅੱਜ ਮੈਂ ਦੇਖ ਰਿਹਾ ਸੀਗਾ ਇੱਕ ਜਰਨਲਿਸਟ ਖੇਤਾਂ ਦੇ ਵਿੱਚ ਜਿਹੜੀਆਂ ਖੰਭਿਆਂ ਦੀਆਂ ਤਾਰਾਂ ਹੁੰਦੀਆਂ, ਉਹ ਖੰਭਿਆਂ ਦੀਆਂ ਤਾਰਾਂ ਮਿੱਟੀ 'ਚ ਦੱਬੀਆਂ ਪਈਆਂ, ਉਹ ਪੱਟ ਕੇ ਦਿਖਾ ਰਿਹਾ ਕਿ ਦੇਖੋ ਇੱਥੇ ਕਿਸੇ ਵੇਲੇ ਖੰਭੇ ਸੀ, ਕਿਤੇ ਖੇਤ ਸੀ। ਸੋ Punjab ਦੀ ਸਥਿਤੀ ਤਾਂ ਇਹੋ ਜਿਹੀ ਹੈ। ਠੀਕ ਹੈ ਕਿ ਸੁਪਰੀਮ ਕੋਰਟ ਵੱਲੋਂ ਪ੍ਰਦੂਸ਼ਣ ਦੇ ਮੁੱਦੇ ਤੇ ਫੈਸਲਾ ਲਿਆ ਗਿਆ, ਪਰ ਸਮੁੱਚੇ ਕਿਸਾਨਾਂ ਦੀ ਬੜੀ ਪੁਰਜ਼ੋਰ ਸੁਪਰੀਮ ਕੋਰਟ ਨੂੰ ਮੈਂ ਸੁਣਿਆ, ਦੇਖਿਆ, ਅਪੀਲ ਕਰ ਰਿਹਾ ਕਿ ਇਸ ਮਾਮਲੇ ਤੇ ਕੋਈ ਨਾ ਕੋਈ ਹੱਲ ਕੱਢੇ ਜਾਣ ਦੀ ਲੋੜ ਹੈ। ਕਿਸਾਨ ਪ੍ਰਦੂਸ਼ਣ ਦੇ ਖਿਲਾਫ ਨਹੀਂ ਹੈ। ਉਹ ਕਹਿੰਦੇ ਕਿ ਸੁਪਰੀਮ ਕੋਰਟ ਨੇ ਇਹ ਵੀ ਕਿਹਾ ਸੀ ਕਿ ਚਾਹੇ ਕੇਂਦਰ ਸਰਕਾਰ ਹੈ ਜਾਂ ਸੂਬਾ ਸਰਕਾਰਾਂ ਹੈਗੀਆਂ, ਪ੍ਰਦੂਸ਼ਣ ਤੋਂ ਬਚਣ ਲਈ ਕੋਈ ਰਾਹਤ ਦੇਣ, ਕੋਈ ਸਬਸਿਡੀ ਦੇਣ, ਕਿਸਾਨ ਦੀ ਮਦਦ ਕਰਨ।
ਬਿਲਕੁਲ। ਹੂੰ ਹੂੰ ਜੀ ਜੀ
ਕਹਿੰਦੇ ਸਾਡੀ ਮਦਦ ਅੱਜ ਤੱਕ ਕਿਸੇ ਨੇ ਕੀਤੀ ਨਹੀਂ, ਨਾ ਕੇਂਦਰ ਨੇ ਕੀਤੀ ਹੈ, ਨਾ Punjab ਨੇ ਕੀਤੀ ਹੈ।
ਜੀ
ਘੱਟੋ ਘੱਟ ਇਹੋ ਜਿਹੀ ਮਦਦ ਹੀ ਕਰੀ ਜਾਵੇ ਤਾਂ ਕਿ ਕਿਸਾਨ ਆਪਣੇ ਪੈਰਾਂ ਤੇ ਖੜਾ ਹੋ ਕੇ ਕੋਈ ਪ੍ਰਦੂਸ਼ਣ ਦਾ ਹੱਲ ਵੀ ਲੱਭਿਆ ਜਾ ਸਕੇ, ਤਕਨੀਕੀ ਤੌਰ ਤੇ, ਮਸ਼ੀਨਾਂ ਦੇ ਲਿਹਾਜ਼ ਨਾਲ, ਇਸ ਢੰਗ ਨਾਲ ਮਦਦ ਕਰਨ ਦੀ ਲੋੜ ਆ।
ਜੀ ਜੀ ਸਿੱਧੂ ਸਾਹਿਬ।
Punjab ਪ੍ਰਦੂਸ਼ਣ ਨਹੀਂ ਚਾਹੁੰਦਾ, ਪਰ Punjab ਤਾਂ ਖੁਦ ਹੀ ਡੁੱਬਿਆ ਹੋਇਆ ਇਸ ਵੇਲੇ ਪ੍ਰਦੂਸ਼ਣ ਦੇ ਅੰਦਰ। ਜੀ।
ਜੀ ਸਿੱਧੂ ਸਾਹਿਬ, ਅੱਗੇ ਗੱਲ ਕਰਾਂਗੇ ਭਾਰਤੀ ਕਮਿਊਨਿਸਟ ਪਾਰਟੀ ਦੀ। ਖੱਬੇ ਪੱਖੀ ਪਾਰਟੀ ਦੇ ਵੱਲੋਂ 21 ਸਤੰਬਰ ਨੂੰ ਚੰਡੀਗੜ੍ਹ ਦੇ ਵਿੱਚ ਇੱਕ ਮੀਟਿੰਗ ਬੁਲਾਈ ਗਈ ਹੈ। 100ਵਾਂ ਸਥਾਪਨਾ ਦਿਵਸ ਹੈ ਇਸ ਪਾਰਟੀ ਦਾ ਤੇ 25ਵਾਂ ਕੌਮੀ ਮਹਾਸੰਮੇਲਨ ਕਰਵਾਇਆ ਜਾ ਰਿਹਾ ਹੈ। ਤਕਰੀਬਨ 800 ਡੈਲੀਗੇਟ ਇਹਦੇ ਚ ਆਉਣੇ ਨੇ। ਵੱਡੇ ਪੱਧਰ ਦੇ ਉੱਪਰ ਵਿਚਾਰ ਚਰਚਾਵਾਂ ਨੇ ਜਿਹੜੀਆਂ ਉਹ ਦੇਸ਼ ਦੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਹੋਣੀਆਂ ਨੇ। ਕਿਵੇਂ ਦੇਖਦੇ ਹੋ, ਕਿਉਂਕਿ ਇਹਨਾਂ ਖੱਬੇ ਪੱਖੀ ਪਾਰਟੀਆਂ ਦਾ, ਖੱਬੇ ਪੱਖੀ ਜਥੇਬੰਦੀਆਂ ਦਾ ਬਹੁਤ ਵੱਡਾ ਰੋਲ ਹੈਗਾ?
ਬਿਲਕੁਲ, Punjab ਦੀ ਜਿਹੜੀ ਕਮਿਊਨਿਸਟ ਪਾਰਟੀ ਹੈ CPI, ਉਹਦੇ ਜਿਹੜੇ ਸਕੱਤਰ ਹੈ ਬੰਤ ਬਰਾੜ, ਤੇ ਇਸ ਮੁੱਦੇ ਤੇ ਜਿਹੜੀ ਕਮੇਟੀ ਬਣੀ ਹੈ, ਕੌਮੀ ਪੱਧਰ ਤੇ ਜਿਹੜੀ ਕਾਨਫਰੰਸ ਹੋ ਰਹੀ ਹੈ, ਸਵਰਾਜ ਵੀਰ ਉਹਦੇ ਚੇਅਰਮੈਨ ਨੇ। ਸਵਰਾਜ ਵੀਰ ਇੱਕ ਵੱਡੇ ਅਖਬਾਰ ਦੇ ਸਾਬਕਾ ਸੰਪਾਦਕ ਵੀ ਹੈ, ਜਰਨਲਿਸਟ ਵੀ ਹੈ, ਲਿਖਾਰੀ ਹੈ।
ਜੀ।
ਤੇ ਇਸ ਤਰ੍ਹਾਂ ਜਿਹੜਾ ਦੇਖਿਆ ਜਾ ਸਕਦਾ ਹੈ ਕਿ ਜਿਹੜਾ ਕੌਮੀ ਪੱਧਰ ਤੇ ਕਮਿਊਨਿਸਟਾਂ ਦਾ ਇੱਕ ਬਹੁਤ ਵੱਡਾ ਇਕੱਠ ਜਿਹੜਾ 3 ਦਿਨ ਲਈ ਚੰਡੀਗੜ੍ਹ 'ਚ ਹੋ ਰਿਹਾ 21 ਤੋਂ ਲੈ ਕੇ 25 ਸਤੰਬਰ ਤੱਕ, ਜਿੱਥੇ ਕੌਮੀ ਪੱਧਰ ਦੀਆਂ ਨੀਤੀਆਂ ਦੀ ਗੱਲ ਕੀਤੀ ਜਾਏਗੀ, ਖੱਬੇ ਪੱਖੀ ਨੀਤੀਆਂ ਨੂੰ ਕਿਸ ਤਰ੍ਹਾਂ ਹੋਰ ਅੱਗੇ ਲਿਜਾਇਆ ਜਾ ਸਕਦਾ, ਇਹਨਾਂ ਮੁੱਦਿਆਂ ਤੇ ਗੱਲ ਕਰਨਗੇ। ਔਰ ਪਹਿਲੇ ਦਿਨ 21 ਨੂੰ ਜਿਹੜਾ ਮੋਹਾਲੀ ਦੇ ਵਿੱਚ ਮੰਡੀ ਬੋਰਡ ਹੈ, ਉੱਥੇ ਉਹਨਾਂ ਵੱਲੋਂ ਇੱਕ ਵੱਡੀ ਰੈਲੀ ਕਰਕੇ ਆਗਾਜ਼ ਕੀਤਾ ਜਾਏਗਾ ਇਸ ਕਾਨਫਰੰਸ ਦਾ। ਔਰ ਉਹਨਾਂ ਵੱਲੋਂ ਇਹ ਵੀ ਕਹਿਣਾ ਕਿ Punjab ਦੇ ਮੁੱਦੇ ਜਿਵੇਂ ਹੜ੍ਹਾਂ ਦਾ ਮਾਮਲਾ ਹੈ, Punjab ਨੂੰ ਕਿਵੇਂ ਸੰਕਟ ਚੋਂ ਕੱਢਿਆ ਜਾ ਸਕਦਾ, ਕਿਸਾਨੀ ਦੇ ਮੁੱਦੇ ਹੈ, Punjab ਦੇ ਵੱਖ-ਵੱਖ ਪਹਿਲੂਆਂ ਦੇ, Punjab ਦੇ ਹੱਕਾਂ ਤੇ ਛਾਪੇ ਪੈ ਰਹੇ ਹੈ, ਅਧਿਕਾਰ ਖੋਹੇ ਜਾ ਰਹੇ ਹੈ, ਉਹ ਸਾਰੇ ਮੁੱਦੇ ਇੱਕ ਅਹਿਮ ਪੋਲੀਟੀਕਲ ਕਾਨਫਰੰਸ ਹੈ ਨੈਸ਼ਨਲ ਲੈਵਲ ਦੀ, ਜਿਹੜੀ ਅਗਲੇ ਦਿਨਾਂ 'ਚ Punjab ਦੇ ਅੰਦਰ ਔਰ ਚੰਡੀਗੜ੍ਹ ਦੇ ਅੰਦਰ ਹੋਣ ਜਾ ਰਹੀ ਹੈ। ਜੀ।
ਜੀ ਸਿੱਧੂ ਸਾਹਿਬ, ਅੱਗੇ ਜ਼ਿਕਰ ਹੈ ਜਿਹੜਾ ਥੋੜੇ ਸ਼ਬਦਾਂ ਦੇ ਵਿੱਚ ਕਰਾਂਗੇ ਕਿ 25 ਸਤੰਬਰ ਨੂੰ ਇੱਕ ਸਟੇਟ ਜਨਰਲ ਡੈਲੀਗੇਟ ਇਜਲਾਸ ਸੱਦਿਆ ਗਿਆ, ਜੋ ਕਿ ਨਵੇਂ akalidal ਵੱਲੋਂ ਸੱਦਿਆ ਗਿਆ, ਜਿਸ ਦੀ ਅਗਵਾਈ ਹੈ ਜਿਹੜੀ ਉਹ ਗਿਆਨੀ ਹਰਪ੍ਰੀਤ ਸਿੰਘ ਕਰਨਗੇ। ਕਿਵੇਂ ਦੇਖਦੇ ਹੋ ਇਸ ਨੂੰ?
ਬਿਲਕੁਲ, ਜਿਹੜਾ ਨਵਾਂ akalidal ਹੈ, ਜਿਸ ਦੀ ਅਗਵਾਈ ਦਾ ਤੁਸੀਂ ਜ਼ਿਕਰ ਕਰ ਹੀ ਦਿੱਤਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਸਾਬਕਾ ਜਥੇਦਾਰ, ਉਹਨਾਂ ਦੀ ਅਗਵਾਈ ਹੇਠ ਜਨਰਲ ਡੈਲੀਗੇਟ ਦਾ ਇਜਲਾਸ ਹੋ ਰਿਹਾ ਹੈ। ਇਹ ਲੱਗ ਰਿਹਾ ਕਿ ਜਿਹੜਾ ਨਵਾਂ akalidal ਆ ਉਹ ਪੂਰੀ ਵਿਉਂਤਬੰਦੀ ਦੇ ਨਾਲ ਚੱਲ ਰਿਹਾ। ਦੇਖੋ, ਉਹਨਾਂ ਨੇ ਪ੍ਰਧਾਨਗੀ ਦੀ ਚੋਣ ਲਈ ਵੀ ਡੈਲੀਗੇਟ ਇਜਲਾਸ ਕੀਤਾ ਬਕਾਇਦਾ, ਉਹਦੇ ਬੁਲਾ ਕੇ ਸਾਰਿਆਂ ਦੀ ਰਾਏ ਲੈ ਕੇ ਫਿਰ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਬਣੇ। ਇਸੇ ਤਰੀਕੇ ਨਾਲ ਹੁਣ ਜਨਰਲ ਡੈਲੀਗੇਟ ਇਜਲਾਸ ਹੈ, ਉਹਦੇ 'ਚ ਵੀ ਵੱਖ-ਵੱਖ ਪਾਰਟੀ ਪੱਧਰ ਦੇ ਜਿਹੜੇ ਫੈਸਲੇ ਲਏ ਜਾਣਗੇ, ਸੂਬੇ ਦੇ ਮਾਮਲਿਆਂ ਦਾ ਵਿਚਾਰ ਕੀਤਾ ਜਾਏਗਾ, ਹੋਰ ਜਿਹੜੇ ਕੌਮੀ ਪੱਧਰ ਦੇ ਇਸ਼ੂ ਉਹਨਾਂ ਤੇ ਗੱਲਬਾਤ ਹੋਏਗੀ। ਯਾਨੀ ਪਾਰਟੀ ਬੁਨਿਆਦੀ ਤੌਰ ਤੇ ਹੇਠਲੇ ਪੱਧਰ ਤੋਂ ਉੱਪਰ ਨੂੰ ਜਿਹੜਾ ਇੱਕ ਸਟੈਪ ਵਾਈਜ਼ ਚੱਲ ਰਹੀ ਹੈ। ਮੈਨੂੰ ਲੱਗਦਾ ਕਿ ਜਿਹੜਾ ਇਹ ਜਨਰਲ ਡੈਲੀਗੇਟ ਇਜਲਾਸ ਹੈ ਅਨੰਦਪੁਰ ਸਾਹਿਬ ਹੋ ਰਿਹਾ 25 ਨੂੰ, ਉਹ ਵੀ ਉਸੇ ਦਾ ਹੀ ਇੱਕ ਹਿੱਸਾ ਹੈ।
ਜੀ ਜੀ
ਇਹ ਗੱਲ ਕਹਿ ਕੇ ਆਪਾਂ ਇਸ ਮੁੱਦੇ ਦੀ ਜਿਹੜੀ ਹੈਗੀ ਹੈ ਆਪਾਂ ਅਗਲੀ ਗੱਲ ਕਰ ਸਕਦੇ ਹਾਂ ਸਮੇਂ ਦੇ ਲਿਹਾਜ਼ ਨਾਲ, ਕਿ ਇਹਨਾਂ ਨੇ ਇੱਕ ਦਿਨ ਪਹਿਲਾਂ ਨਵੇਂ akalidal ਨੇ, ਇਹਨਾਂ ਦੀ ਲੀਡਰਸ਼ਿਪ ਨੇ ਜਿਹੜੇ Punjab ਦੇ ਗਵਰਨਰ ਆ ਉਹਨਾਂ ਨਾਲ ਵੀ ਮੁਲਾਕਾਤ ਕੀਤੀ ਔਰ Punjab ਦੇ ਵੱਖ-ਵੱਖ ਮੁੱਦਿਆਂ ਦੇ ਖਾਸ ਤੌਰ ਤੇ ਹੜ੍ਹ ਪੀੜਤਾਂ ਦੀ ਰਾਹਤ ਲਈ ਮਦਦ ਲਈ ਕੇਂਦਰ ਤੋਂ ਮਦਦ ਮੰਗਣ ਲਈ ਗਵਰਨਰ ਨੂੰ ਜ਼ੋਰ ਪਾਇਆ।
ਹਾਂਜੀ
ਜੀ,
ਜੀ ਸਿੱਧੂ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ। ਸੋ ਕੁਝ ਅਹਿਮ ਵਿਸ਼ਿਆਂ ਦੇ ਉੱਪਰ ਗੱਲਬਾਤ ਕੀਤੀ ਹੈ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।